ਪਹਿਲੇ ਦਿਨ ਤੋਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਦੋਂ ਪੁੱਛਿਆ ਸੀ ਤੁਹਾਡਾ ਗੁਰੂ ਕੌਣ ਹੈ, ਉਹਨਾਂ ਆਖਿਆ ਸੀ ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਮੇਰਾ ਗੁਰੂ ਸ਼ਬਦ ਹੈ ਤੇ ਇਹ ਬਾਣੀ ਹੈ, ਇਹ ਕਿਸੇ ਬੰਦੇ ਦੀ ਨਹੀਂ। ਮੈਂ ਪੰਜ ਮਿੰਟ ਉੱਪਰ ਲੈ ਰਿਹਾ ਹਾਂ। ਇਹ ਬਾਣੀ ਕਿਸੇ ਬੰਦੇ ਦੀ ਨਹੀਂ, ਕਿਉਂਕਿ ਸਾਡੇ ਮਨਾਂ ਵਿੱਚ ਹੋ ਸਕਦਾ ਹੈ ਇਹ ਬਾਣੀ ਕਿਸੇ ਬੰਦੇ ਦੀ ਹੈ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ ਸੀ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇਹ ਬਾਣੀ ਬੰਦੇ ਦੀ ਨਹੀਂ। ਬਾਬਾ ਜੀ ਨੇ ਕਿੰਨੀ ਵਾਰ ਬਾਣੀ ਵਿੱਚ ਆਖਿਆ ਜੈਸੀ ਮੈਂ ਆਵੈ ਖਸਮ ਕੀ ਬਾਣੀ, ਖਸਮ ਦੀ ਬਾਣੀ ਹੈ, ਮੇਰੀ ਨਹੀਂ। ਹਉ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਮੇਰਾ ਬੋਲ ਨਹੀਂ, ਰੱਬ ਦਾ ਬੋਲ ਹੈ। ਇੱਕ ਪੰਕਤੀ ਮੁੱਖ ਵਾਕ ਵਿੱਚ ਆਪ ਜੀ ਸਰਵਣ ਕਰਦੇ ਹੋ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰ ਤੋਂ ਆਈ ਹੋਈ ਬਾਣੀ ਹੈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਜਾਂ ਬਾਬਾ ਜੀ ਦਾ ਫਰਮਾਨ ਹੈ ਸਤਿਗੁਰ ਕੀ ਬਾਣੀ ਸਤ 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 ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਈ। ਆਖਿਆ ਮੇਰੀ ਬਾਣੀ ਨਹੀਂ, ਇਹ ਰੱਬ ਦੀ ਬਾਣੀ ਹੈ। ਤੇ ਜਦੋਂ ਬਾਬਾ ਨਾਨਕ ਜੀ ਨੂੰ ਬਾਣੀ ਆਉਂਦੀ ਸੀ, ਇੱਕੋ ਗੱਲ ਆਖਦੇ ਸੀ, ਮਰਦਾਨਿਆਂ ਰਬਾਬ ਛੇੜ ਬਾਣੀ ਆਈ ਓ। ਫਿਰ ਬਾਣੀ ਦਾ ਪਾਠ ਕਰਦੇ, ਕੀਰਤਨ ਕਰਦੇ ਸਨ। ਤੇ ਜਿਹੜਾ ਇਸ ਬਾਣੀ ਤੇ ਨਿਸ਼ਚਾ ਰੱਖ ਕੇ ਜੀਵਨ ਜਿਉਣਾ ਸ਼ੁਰੂ ਕਰ ਦਿੰਦਾ ਹੈ, ਉਹਦਾ ਜੀਵਨ ਦੁਨੀਆ ਤੋਂ ਤਰ ਕੇ ਚਲਾ ਜਾਂਦਾ ਹੈ।